दुनिया की भीड़ में क्यों खो रहा।
ਖੁਸ਼ਖਬਰੀ ਦੇ ਇਸ ਨਵੇਂ ਭਾਗ ਦੇ ਵਿੱਚ ਮੈਂ ਤੁਹਾਡਾ ਬਹੁਤ ਸਵਾਗਤ ਕਰਦਾ ਹਾਂ। ਮੇਰੇ ਪਿਆਰੇ ਭਾਈ ਭੈਣੋ, ਪਵਿੱਤਰ ਬਾਈਬਲ ਵਿੱਚ ਮੱਤੀ ਦੀ ਅੰਜੀਲ 11 ਦੇ ਉਸ ਦੀ 25 ਆਇਤ ਵਿੱਚ ਇਸ ਤਰ੍ਹਾਂ ਲਿਖਿਆ ਹੈ, ਉਸ ਵੇਲੇ ਯਿਸੂ ਨੇ ਅੱਗੋਂ ਆਖਿਆ, ਹੇ ਪਿਤਾ, ਆਕਾਸ਼ ਅਤੇ ਧਰਤੀ ਦੇ ਮਾਲਕ, ਮੈਂ ਤੇਰੀ ਵਡਿਆਈ ਕਰਦਾ ਹਾਂ ਜੋ ਤੈਂ ਇਹਨਾਂ ਗੱਲਾਂ ਨੂੰ ਗਿਆਨੀਆਂ ਅਤੇ ਬੁੱਧਵਾਨਾਂ ਤੋਂ ਗੁਪਤ ਰੱਖਿਆ ਤੇ ਉਹਨਾਂ ਨੂੰ ਨਿਆਣਿਆਂ ਉੱਤੇ ਪ੍ਰਗਟ ਕੀਤਾ। ਪ੍ਰਭੂ ਯੀਸ਼ੂ ਮਸੀਹ ਜੀ ਨੇ ਪਰਮੇਸ਼ਰ, ਉਸ ਦੇ ਚਰਿੱਤਰ ਅਤੇ ਉਸ ਦੇ ਕੰਮਾਂ ਦੇ ਬਾਰੇ ਵਿੱਚ ਗਿਆਨ ਦੀ ਸਮਝ ਦੇ ਬਾਰੇ ਵਿੱਚ ਲੋਕਾਂ ਨੂੰ ਸਮਝਾਇਆ। ਪਰਮੇਸ਼ਰ ਦੇ ਬਾਰੇ ਵਿੱਚ ਗਿਆਨ ਹਰ ਇੱਕ ਮਨੁੱਖ ਦੇ ਮਨ ਦੇ ਵਿੱਚ ਪ੍ਰਗਟ ਹੈ, ਕਿਉਂਕਿ ਪਰਮੇਸ਼ਰ ਨੇ ਉਸ ਨੂੰ ਉਹਨਾਂ ਦੇ ਉੱਤੇ ਪ੍ਰਗਟ ਕੀਤਾ ਹੈ। ਪਾਪ ਦਾ ਇਹ ਪਰਿਣਾਮ ਹੈ ਕਿ ਪਰਮੇਸ਼ਰ ਦਾ ਕ੍ਰੋਧ ਤਾਂ ਮਨੁੱਖਾਂ ਦੇ ਉੱਤੇ ਸਵਰਗ ਤੋਂ ਉਹਨਾਂ ਦੇ ਕੁਧਰਮ ਅਤੇ ਉਹਨਾਂ ਦੀ ਅਭਗਤੀ ਦੇ ਕਾਰਨ ਪ੍ਰਗਟ ਹੈ ਅਤੇ ਉਹਨਾਂ ਨੇ ਸੱਚਾਈ ਨੂੰ ਕੁਧਰਮ ਦੇ ਨਾਲ ਦਬਾ ਕੇ ਰੱਖਿਆ ਹੋਇਆ ਹੈ। ਪਰਮੇਸ਼ਰ ਦੇ ਅਣਦੇਖੇ ਗੁਣ, ਅਰਥਾਤ ਉਸ ਦੀ ਸਨਾਤਨ ਸਾਮਰਥ ਅਤੇ ਪਰਮੇਸ਼ਰਤਵ, ਸੰਸਾਰ ਦੀ ਸ੍ਰਿਸ਼ਟੀ ਦੇ ਸਮੇਂ ਤੋਂ ਹੀ ਉਸ ਦੇ ਕੰਮਾਂ ਦੇ ਦੁਆਰਾ ਦੇਖਿਆ ਜਾ ਸਕਦਾ ਹੈ। ਪਾਪ ਤੋਂ ਮਨੁੱਖ ਨੂੰ ਬਚਾਉਣ ਦੇ ਲਈ ਪਰਮੇਸ਼ਰ ਨੇ ਆਪਣੀ ਸਾਮਰਥ ਨੂੰ ਪ੍ਰਭੂ ਯੀਸ਼ੂ ਮਸੀਹ ਜੀ ਦੇ ਰੂਪ ਦੇ ਵਿੱਚ ਪ੍ਰਗਟ ਕੀਤਾ ਹੈ। ਪਰਮੇਸ਼ਰ ਸਵੈਮ ਦੇਹਧਾਰੀ ਹੋਏ ਅਤੇ ਨਿਰਦੋਸ਼ ਅਤੇ ਨਿਹਕਲੰਕ ਹੁੰਦੇ ਹੋਏ ਪਾਪੀ ਮਨੁੱਖਾਂ ਦੇ ਭਾਰ ਨੂੰ ਆਪਣੇ ਉੱਪਰ ਲੈ ਕੇ ਉਸ ਕਲਵਰੀ ਦੀ ਸਲੀਬ ਦੇ ਉੱਤੇ ਪ੍ਰਭੂ ਯੀਸ਼ੂ ਮਸੀਹ ਦੇ ਵਿੱਚ ਬਲੀਦਾਨ ਹੋਏ ਅਤੇ ਤੀਸਰੇ ਦਿਨ ਮੁਰਦਿਆਂ ਦੇ ਵਿੱਚੋਂ ਜੀ ਉੱਠੇ, ਤਾਂ ਕਿ ਜੋ ਕੋਈ ਵੀ ਵਿਸ਼ਵਾਸ ਰੱਖੇ ਉਹ ਪਾਪ ਤੋਂ ਮੁਕਤੀ ਪ੍ਰਾਪਤ ਕਰ ਸਕੇ ਅਤੇ ਆਪਣੇ ਜੀਵਨ ਦੇ ਵਿੱਚ ਖੁਸ਼ੀ ਅਤੇ ਆਨੰਦ ਨੂੰ ਪ੍ਰਾਪਤ ਕਰ ਸਕੇ। ਪਿਆਰੋ, ਇਹ ਆਸਾਨ ਅਤੇ ਸਿੱਧਾ ਅਤੇ ਗੰਭੀਰ ਸੰਦੇਸ਼ ਵਿਦਵਾਨਾਂ ਦੀ ਸਮਝ ਤੋਂ ਬਾਹਰ ਹੈ, ਪਰੰਤੂ ਜੋ ਕੋਈ ਬਾਲਕਾਂ ਦੇ ਵਾਂਗ ਨਿਰਮਲ ਅਤੇ ਦੀਨ ਮਨ ਲੈ ਕੇ ਇਸ ਖੁਸ਼ਖਬਰੀ ਦੇ ਉੱਤੇ ਵਿਸ਼ਵਾਸ ਰੱਖਦੇ ਹਨ, ਉਹ ਧੰਨ ਹਨ। ਪਿਆਰੋ, ਤੁਸੀਂ ਵੀ ਬਾਲਕਾਂ ਦੇ ਵਾਂਗ ਇੱਕ ਪਾਕ ਅਤੇ ਨਿਰਮਲ ਮਨ ਲੈ ਕੇ ਪਰਮੇਸ਼ਰ ਪੁੱਤਰ ਪ੍ਰਭੂ ਯੀਸ਼ੂ ਮਸੀਹ ਜੀ ਦੇ ਉੱਤੇ ਵਿਸ਼ਵਾਸ ਰੱਖ ਸਕੋ। ਇਹ ਮੇਰੀ ਤੁਹਾਡੇ ਸਾਰਿਆਂ ਲਈ ਪਰਮੇਸ਼ਰ ਅੱਗੇ ਅੱਜ ਪ੍ਰਾਰਥਨਾ ਹੈ। ਧੰਨਵਾਦ।
दुनिया की भीड़ में क्यों खो रहा।